ਸਾਡੇ ਬੱਚਿਆਂ ਨੇ ਸਾਰਿਆਂ ਨੇ ਇਹ ਰੰਗੋਲੀਆਂ ਬਣਾਈਆਂ। ਕਿੰਨੀਆਂ ਅੱਖਾਂ ਦੀ ਰੋਸ਼ਨੀ ਜਾ ਚੁੱਕੀ, ਸਾਰੇ ਰੰਗ ਖਤਮ ਹੋ ਗਏ ਸੀ ਜ਼ਿੰਦਗੀ ਦੇ। ਉਹ ਭੈਣ ਨੇ ਕਿੰਨੇ ਸੋਹਣੇ ਰੰਗ ਬਰੰਗੇ ਫੁੱਲ ਆ ਜਿਹੜੇ ਕਢਾਈ ਕੀਤੀ ਆ ਸੂਟ ਦੇ ਉੱਤੇ।
ਪੇਖਤ ਸਾਧੂ ਸੰਗ, ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ, ਪੇਖਤ ਸਾਧੂ ਸੰਗ। ਹਰ ਹਰ ਨਾਮ ਚਰਾਵੋ ਰੰਗਨ, ਹਰ ਹਰ ਨਾਮ ਚਰਾਵੋ ਰੰਗਨ, ਆਪੇ ਹੀ ਪ੍ਰਭ ਰੰਗ, ਆਪੇ ਹੀ ਪ੍ਰਭ ਰੰਗ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਸੁਣ।
ਬੱਚਿਆਂ ਨੂੰ, ਬੱਚੀਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਸਿਖਾਉਣਾ। ਦੇਖੋ, ਇੱਕ ਆਮ ਭੈਣਾਂ ਜਿਹੜੀਆਂ ਸਾਡੀਆਂ ਪਿੰਡੋਂ ਆਉਂਦੀਆਂ, ਪਿੱਛੇ ਖੜ੍ਹੀਆਂ ਜਿਹੜੀਆਂ ਆਪਣੇ ਪਰਿਵਾਰਾਂ ਦੇ ਵਿੱਚ ਨੇ ਪਿੱਛੇ ਘਰੇ, ਉਹ ਇੱਥੇ ਆ ਕੇ ਸਿਲਾਈ ਕਢਾਈ ਦਾ ਜਾਂ ਕੰਪਿਊਟਰ ਦਾ ਕੋਰਸ ਕਰਦੇ ਨੇ। ਉਹਨਾਂ ਨੂੰ ਸਿਖਾਉਣਾ ਸਮਝਾਉਣਾ ਸੌਖਾ, ਪਰ ਕੁਛ ਭੈਣਾਂ ਸਾਡੀਆਂ ਇਸ ਤਰ੍ਹਾਂ ਵਾ ਜਿਨ੍ਹਾਂ ਨੂੰ ਅੱਜ ਤੋਂ ਕੁਝ ਸਮਾਂ ਪਹਿਲਾਂ ਸੋਝੀ ਨਹੀਂ ਸੀ, ਪਤਾ ਹੀ ਨਹੀਂ ਸੀ ਉਹ ਕੌਣ ਨੇ, ਤੇ ਉਹਨਾਂ ਨੂੰ ਪੜ੍ਹਾਉਣਾ, ਉਹਨਾਂ ਨੂੰ ਲਿਖਾਉਣਾ, ਉਹਨਾਂ ਨੂੰ ਸਮਝਾਉਣਾ, ਉਹਨਾਂ ਨੂੰ ਸਿਖਾਉਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਚੈਲੰਜ ਆ। ਤੇ ਸਾਡੇ ਪਰਿਵਾਰ ਵੱਲੋਂ ਅੱਜ ਜਿਹੜਾ ਇਹ ਦੀਵਾਲੀ ਦਾ ਫੈਸਟੀਵਲ ਮਨਾਇਆ ਗਿਆ, ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਹੀ ਇਹ ਸਾਰਾ ਕੁਝ ਹੋ ਪਾ ਰਿਹਾ। Happy Diwali! Clapping. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਕੰਪਿਊਟਰ ਸੈਂਟਰ ਅਤੇ ਹੁਨਰ ਵਿਕਾਸ ਕੇਂਦਰ, ਇਹ ਸਾਡੇ ਘਰ ਦਾ ਇੱਕ ਅਹਿਮ ਅੰਗ ਆ, ਜਿੱਥੇ ਸਾਡੀਆਂ ਭੈਣਾਂ, ਜਿੱਥੇ ਸਾਡੀਆਂ ਧੀਆਂ, ਸਾਡੇ ਵੀਰ, ਸਾਡੇ ਬੱਚੇ, ਸਾਡੀਆਂ ਬੱਚੀਆਂ ਕੰਪਿਊਟਰ ਸਿੱਖਦੇ ਨੇ, ਜਿੱਥੇ ਸਿਲਾਈ ਕਢਾਈ ਦਾ ਕੋਰਸ ਕਰਦੇ ਨੇ ਬੱਚੇ, ਜਿੱਥੇ ਆਉਣ ਵਾਲੇ ਜੀਵਨ ਦੇ ਵਿੱਚ ਉਹ ਆਪਣੀ ਨੂੰ ਦੁਬਾਰਾ ਉੱਠ ਕੇ ਖੜ੍ਹੇ ਹੋਣ ਵਾਸਤੇ, ਦੁਬਾਰਾ ਫੇਰ ਤੋਂ ਜ਼ਿੰਦਗੀ ਨੂੰ ਸਟਾਰਟ ਕਰਨ ਵਾਸਤੇ ਆਪਣੀ ਇੱਕ ਨਵੀਂ ਸਕਿੱਲ, ਇੱਕ ਨਵਾਂ ਆਪਣੇ ਵਿੱਚ ਹੁਨਰ ਭਰਦੇ ਨੇ। ਇਸ ਹੁਨਰ ਵਿਕਾਸ ਕੇਂਦਰ ਦੇ ਵਿੱਚ ਸਾਡੇ ਟੀਚਰਸ ਨੇ ਦੋਨੋਂ। ਸਾਡੀ ਛੋਟੀ ਭੈਣ, ਕਿਵੇਂ ਪੁੱਤ, ਵਧਾਈਆਂ ਤੈਨੂੰ ਵੀ ਬਹੁਤ ਬਹੁਤ ਦੀਵਾਲੀ ਦੀਆਂ। ਇਹ ਕੁੜੀ ਸਾਡੀ ਆਪਣੀ ਉਹਦੀ ਸਿਲਾਈ ਕਢਾਈ ਦੀ ਟੀਚਰ ਆ ਤੇ ਇਹ ਕੰਪਿਊਟਰ ਦੀ ਟੀਚਰ ਆ ਕੁੜੀ। ਤੇ ਪਿੱਛੇ ਸਾਡੇ ਸਾਰੇ ਸਟੂਡੈਂਟ ਖੜ੍ਹੇ ਨੇ, ਇਹਨਾਂ ਦੇ ਵਿਦਿਆਰਥੀ ਆ ਜਿਹੜੇ ਇੱਥੇ ਸਿੱਖਦੇ ਨੇ। ਤੇ ਇਹਨਾਂ ਵੱਲੋਂ ਸਾਰਿਆਂ ਵੱਲੋਂ ਅੱਜ ਰੰਗੋਲੀ ਬਣਾ ਕੇ ਹੈਪੀ ਦੀਵਾਲੀ ਸਾਨੂੰ ਸਾਡੇ ਨਾਲ ਸੈਲੀਬ੍ਰੇਟ ਕਰੀ ਜਾ ਰਹੀ ਆ। ਤੇ thank you ਬੱਚਿਓ, thank you, thank you, thank you very much. ਤੁਹਾਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ। ਆਓ ਬੱਚੇ, ਫੜੀ ਇੱਧਰ ਆ।
ਆਜੋ ਆਜੋ ਦੀਦੀ ਉਹਨਾਂ ਤੋਂ ਫੜੋ, ਕਲੈਕਟ ਕਰੋ। ਚਲੋ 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 ਚਲੋ, ਤੁਹਾਨੂੰ ਸਾਰਿਆਂ ਨੂੰ ਦਿੱਤਾ ਹੈ, ਮੈਨੂੰ ਨਹੀਂ ਦਿੱਤਾ ਇਕੱਲਿਆਂ ਨੂੰ। ਫੜੋ ਜੀਵਕਾ, ਆ ਜਾ ਨਾਲ ਨੂੰ ਪੁੱਤ, ਕੁਛ ਨਹੀਂ ਹੁੰਦਾ। ਲਓ ਸਰਬਜੀਤ, ਫੜ ਲਓ ਪੁੱਤ, ਫੜ ਲਓ। ਬਹੁਤ ਬਹੁਤ ਸ਼ੁਕਰੀਆ ਭੈਣ। ਆਜੋ ਬੱਚੇ ਅੰਦਰ ਸਾਰੇ ਜਾਣੇ। ਇੱਥੇ ਥੱਲੇ welcome ਲਿਖਿਆ, ਥੱਲੇ ਦੇਖ ਕੇ, ਥੱਲੇ ਦੇਖ ਕੇ। ਕਿਹਨੇ ਲਿਖਿਆ? ਸ਼ਿਵਸ਼ਾਲਾ। ਹੈਲੋ ਸ਼ਿਵਸ਼ਾਲਾ, ਕਿੱਥੇ ਆ ਤੂੰ? ਬਹੁਤ ਸੋਹਣਾ ਲਿਖਿਆ ਤੂੰ ਆਹ welcome. Thank you ਭੈਣੇ। ਦੇਖੋ, ਇਹ ਭੈਣ ਐਜ ਏ ਪੇਸ਼ੈਂਟ ਆਈ ਸੀ, ਹੁਣ ਕਢਾਈ ਦਾ, ਸਿਲਾਈ ਦਾ ਔਰ ਕੰਪਿਊਟਰ ਦਾ ਸਾਰਾ ਕੰਮ ਕਰਦੀ ਆ, ਸਿੱਖਦੀ ਵੀ ਆ ਤੇ ਨਾਲ ਦੂਸਰਿਆਂ ਨੂੰ ਵੀ ਇਨਸਪਾਇਰ ਕਰਦੀ ਹੈ ਭੈਣ ਸਾਡੀ। ਤੇ ਇਦਾਂ ਹੀ ਸਾਡੀਆਂ ਭੈਣਾਂ ਉਹ ਨੇ ਜਿਹੜੀਆਂ ਇੱਥੇ ਐਜ ਏ ਪੇਸ਼ੈਂਟ ਆਈਆਂ ਸੀਗੀਆਂ ਤੇ ਹੁਣ ਇੱਥੇ ਐਜ ਏ ਸਟੂਡੈਂਟ ਸਿਲਾਈ, ਕਢਾਈ ਤੇ ਕੰਪਿਊਟਰ ਸਿੱਖ ਰਹੇ। ਜਿਵੇਂ ਸਾਡੀ ਗੀਤਿਕਾ ਭੈਣ ਆ, ਇਹ ਬਲਾਈਂਡ ਸੀ ਜਦੋਂ ਆਈ ਸੀ ਭੈਣ ਸਾਡੇ, ਬਠਿੰਡੇ ਤੋਂ ਲੈ ਕੇ ਆਏ ਸੀਗੇ ਮਾਡਲ ਟਾਊਨ ਏਰੀਏ ਤੋਂ, ਤੇ ਇਹਨੂੰ ਦਿਖਣ ਵੀ ਲੱਗ ਗਿਆ ਹੁਣ ਭੈਣ ਨੂੰ। ਹੁਣ ਇਹ ਸਿਲਾਈ ਦਾ ਕੋਰਸ ਕਰ ਰਹੀ ਹੈ ਭੈਣ, ਹਨਾ। ਇਦਾਂ ਹੀ ਸਾਡੀ ਖੁਸ਼ਬੂ ਭੈਣ, ਤੇ ਇਹ ਵੀ ਮੇਰੀ ਭੈਣ ਸੰਗਰੂਰ ਤੋਂ, ਤੁਸੀਂ ਦੇਖਿਆ ਕਿਹੜੇ ਕੰਡੀਸ਼ਨ 'ਚ ਇਹ ਖੁਸ਼ਬੂ ਤੇ ਸ਼ੋਭਾ ਦੋਨੇ ਭੈਣਾਂ ਨੂੰ ਲੈ ਕੇ ਆਏ ਸੀ। ਤੇ ਖੁਸ਼ਬੂ, ਤੂੰ ਕਾਹਦਾ ਕੋਰਸ ਕਰ ਰਹੀ ਆ? ਸਿਲਾਈ ਦਾ। ਤੇ ਸ਼ੋਭਾ, ਤੂੰ ਵੀ ਸਿਲਾਈ ਦਾ ਕਰ ਰਹੀ ਆ? ਠੀਕ ਆ। ਹਾਂਜੀ ਭੈਣੇ, ਤੁਸੀਂ ਕੰਪਿਊਟਰ ਦਾ? ਠੀਕ ਆ। ਤੇਰਾ ਕੀ ਨਾਂ ਭੈਣੇ? ਰੁਚੀ ਬੋਰਾ ਭੈਣ ਦਾ। ਇਹਦੀ ਬਾਂਹ ਟੁੱਟੀ ਹੋਈ ਸੀ ਔਰ ਬਹੁਤ ਜ਼ਿਆਦਾ ਅਪਸੈਟ ਸੀ ਭੈਣ। ਤੇ ਇਦਾਂ ਹੀ ਸਾਡੀ ਸੁਰਿੰਦਰ ਭੈਣ ਵੀ ਸਿਲਾਈ ਦਾ ਵੀ ਸਿੱਖ ਰਹੀ ਹੈ, ਕੋਰਸ ਕਰ ਰਹੀ ਹੈ ਮੇਰੀ ਭੈਣ, ਔਰ ਨਾਲ ਇਹ ਹਾਰਮੋਨੀਅਮ ਵੀ ਵਜਾਉਂਦੀ ਆ, ਬਹੁਤ ਸੋਹਣਾ ਸ਼ਬਦ ਵੀ ਗਾਉਂਦੀ ਆ। ਅੱਜ ਇਹਨਾਂ ਸਟੂਡੈਂਟਸ ਦਾ ਸਾਰਿਆਂ ਦਾ ਪਿੱਛੇ ਸਾਡੀ, ਹਾਂ ਪੁੱਤ ਕਿਵੇਂ ਆ? ਠੀਕ ਆ ਤੂੰ ਅਰਪਿਤਾ? ਠੀਕ। ਇਹ ਸਾਰੀਆਂ ਭੈਣਾਂ ਬੈਠੀਆਂ ਇੱਧਰ। ਇਹ ਹੁਣ ਸਾਡੀ ਸੁਰਿੰਦਰ ਭੈਣ ਸ਼ਬਦ ਸੁਣਾਊਗੀ। ਆਪਣੀ ਜ਼ਿੰਦਗੀ 'ਚ ਬਹੁਤ ਦੁੱਖ ਦੇਖਿਆ ਮੇਰੀ ਭੈਣ ਨੇ, ਪਰ ਹੁਣ ਬਹੁਤ ਠੀਕ ਆ, ਸ਼ਬਦ ਗਾਇਨ ਕਰੂਗੀ ਭੈਣ।
ਸੁਨ ਸੁਨ ਨਾਮ ਤੁਮਾਰਾ ਪ੍ਰੀਤਮ, ਸੁਨ ਸੁਨ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ। ਸੁਨ ਸੁਨ ਨਾਮ ਤੁਮਾਰਾ ਪ੍ਰੀਤਮ, ਸੁਨ ਸੁਨ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ। ਉਦਮ ਕਰੋ ਕਰਾਵੋ ਠਾਕੁਰ, ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ, ਪੇਖਤ ਸਾਧੂ ਸੰਗ। ਉਦਮ ਕਰੋ ਕਰਾਵੋ ਠਾਕੁਰ, ਪੇਖਤ ਸਾਧੂ ਸੰਗ, ਪੇਖਤ ਸਾਧੂ ਸੰਗ।
ਹਰ ਹਰ ਨਾਮ ਚਰਾਵੋ ਰੰਗਨ, ਹਰ ਹਰ ਨਾਮ ਚਰਾਵੋ ਰੰਗਨ, ਆਪੇ ਹੀ ਪ੍ਰਭ ਰੰਗ, ਆਪੇ ਹੀ ਪ੍ਰਭ ਰੰਗ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਸੁਣ ਹਜ਼ੂਰ, ਹਰ ਨਾਨਕ ਸਦਾ ਹਜੂਰ, ਹਰ ਨਾਨਕ ਸਦਾ ਹਜ਼ੂਰ।
ਸਿਰ ਤੱਕ।
ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ, ਪ੍ਰਭ ਪੇਖਨ ਕਾ ਚਾਉ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਾ waheguru ਜੀ ਕੀ ਫਤਿਹ। ਜਦੋਂ ਕੀਰਤਨ ਕਰਦੇ ਉਦੋਂ ਤਾੜੀ ਨਹੀਂ ਮਾਰਨੀ ਗੀ, ਫਿਰ ਫਤਿਹ ਹੀ ਬੁਲਾਉਣੀ ਹੁੰਦਾ ਨਾ, ਜਾਂ ਜੈਕਾਰਾ ਛੱਡਣਾ ਹੁੰਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਮੈਂ ਇੱਕ ਸੁਰਿੰਦਰ ਭੈਣ ਨੂੰ ਬੇਨਤੀ ਕਰਦਾ, ਮੇਰੀ ਛੋਟੀ ਭੈਣ ਨੂੰ, ਜੇ ਮੇਰੀ ਰੋਜ਼ ਇੱਕ ਬੇਨਤੀ ਮੰਨੇ ਤਾਂ ਇੱਕ ਸ਼ਬਦ ਰੋਜ਼ ਗੁਰੂ ਘਰ ਜਾ ਕੇ ਕੀਰਤਨ ਸਵੇਰੇ ਕਰਿਆ ਕਰ।
ਕਰਿਆ ਕਰਾਂਗੇ ਵੀਰ ਜੀ, ਸਵੇਰੇ ਨਹੀਂ ਵੀਰ ਜੀ, ਸ਼ਾਮੀ ਕਰਿਆ ਕਰਾਂਗੇ।
ਪੱਕਾ ਪ੍ਰੋਮਿਸ? ਸਵੇਰੇ ਕਾਹਤੋਂ ਨਹੀਂ?
ਸਵੇਰੇ ਨਾ ਬੱਚੇ ਨੂੰ ਸਕੂਲ ਭੇਜਣਾ ਹੁੰਦਾ ਹੈ ਨਾ, ਤਿਆਰ ਕਰਨਾ ਹੁੰਦਾ।
15 ਮਿੰਟ ਦਾ ਟਾਈਮ ਸਵੇਰੇ ਕੱਢ ਲਿਆ ਕਰ ਵਿੱਚ।
ਕਿੰਨੇ ਕੁ ਵਜੇ?
ਕੋਈ ਨਾ, ਆਪਾਂ ਟਾਈਮ ਗ੍ਰੰਥੀ ਸਿੰਘ ਨਾਲ ਸੈੱਟ ਕਰ ਲੈਂਦੇ ਹਾਂ ਬਾਬਾ ਜੀ ਦੇ ਨਾਲ, ਤੇ ਉਸ ਹਿਸਾਬ ਨਾਲ ਟਾਈਮ ਦੀ ਸੈਟਿੰਗ ਕਰ ਲਾਂਗੇ।
ਠੀਕ ਹੈ, ਠੀਕ
ਸ਼ਾਮ ਦਾ ਟਾਈਮ ਤੇ ਸਵੇਰ ਦਾ ਟਾਈਮ, ਦੋਨੋਂ ਟਾਈਮ ਇੱਕ ਇੱਕ ਸ਼ਬਦ ਲਾਇਆ।
ਠੀਕ ਹੈ, ਮੈਂ ਲਾਇਆ ਕਰਾਂਗੀ।
ਪੱਕਾ ਪ੍ਰੋਮਿਸ?
ਹਾਂ, ਬਿਲਕੁਲ।
ਇਹੀ ਤੇਰੀ ਦਵਾਈ ਆ, ਇਹਨੇ ਠੀਕ ਕਰ, ਇਹੀ ਦਵਾਈ ਹੈ ਤੇਰੀ।
यही ਮੇਰੀ ਦਵਾਈ ਹੈ, यही ਮੇਰੀ ਦਵਾਈ ਹੈ ਬਾਈ ਜੀ।
ਮੇਰੀ ਛੋਟੀ ਭੈਣ ਆ ਤੂੰ ਸੁਰਿੰਦਰੇ।
ਹਾਂ,
ਤੇ ਇਹ ਹਾਂਜੀ, ਇਹ ਗਿਫਟ, ਇਹ ਸਾਡੀ ਸੁਰਿੰਦਰ ਦਾ ਗਿਫਟ ਆ ਜੀ, ਜਿਹੜਾ ਸੁਰਿੰਦਰ ਨੇ ਪਹਿਲੇ ਨੰਬਰ ਤੇ ਆਈ ਆ ਸਾਡੀ ਸੁਰਿੰਦਰ।
thank you, thank you, thank you.
ਹੁਣ ਕਰੋ ਸਾਰੇ ਕਲੈਪਿੰਗ। ਜਿਉਂਦੀ ਵਸਦੀ ਰਹਿ ਭੈਣੇ, ਤੂੰ ਆਪਣੀ ਧੀ ਨੂੰ ਇੱਕ ਵੱਡੀ ਅਫਸਰ ਬਣਾਵੇਂ, ਹੈਨਾ, ਪੜ੍ਹਾ ਲਿਖਾ ਕੇ ਉਹਨੂੰ ਇੱਕ ਸਿਆਣੀ ਸਮਝਦਾਰ ਕੁੜੀ ਬਣਾ, ਹੈਨਾ।
ਹਾਂਜੀ ਹਾਂਜੀ।
ਹੁਣ ਸ਼ਿਵਸ਼ਾਲਾ ਜੀ ਸਾਡੇ ਆਉਣਗੇ ਭੈਣ ਜੀ। ਸ਼ਿਵਸ਼ਾਲਾ ਨੇ ਫਸਟ ਆਈ ਹੈ ਸ਼ਿਵਸ਼ਾਲਾ।
ਹਾਂਜੀ, ਉਹਨਾਂ ਨੇ ਖੁਦ ਲਿਖਿਆ ਹੈ, ਕਿਤੋਂ ਦੇਖਿਆ ਨਹੀਂ।
ਓਕੇ, ਇਹ ਕਿਹਨੇ?
ਆ ਗੀਤਿਕਾ ਮਾਤਾ ਨੇ, ਗੀਤਿਕਾ
ਗੀਤਿਕਾ ਨੇ। ਓਕੇ, ਬਾਕੀ
ਬਸ ਆਹ ਆਹ ਅੰਮ੍ਰਿਤਾ।
ਇਹ ਅੰਮ੍ਰਿਤਾ ਦਾ।
ਹਾਂਜੀ, ਆਹ ਗਿਫਟ ਇਹਨਾਂ ਦਾ।
ਓਕੇ, ਗੀਤਿਕਾ ਭੈਣ ਵੀ ਅੱਗੇ ਆ ਜਾਵੇ, ਅੰਮ੍ਰਿਤਾ ਵੀ ਅੱਗੇ ਆ ਜਾਵੇ।
ਅੱਜ ਸਾਡੇ ਹੁਨਰ ਵਿਕਾਸ ਕੇਂਦਰ ਦੇ ਵਿੱਚ ਕੰਪਿਊਟਰ ਸੈਂਟਰ ਤੇ ਸਿਲਾਈ ਕਢਾਈ ਦੇ ਸੈਂਟਰ ਦੇ ਵਿੱਚ ਮੁਕਾਬਲੇ ਕਰਾਏ ਗਏ ਸੀ। ਪਹਿਲਾਂ ਤਾਂ ਸ਼ਬਦ ਗਾਇਨ ਦੇ ਮੁਕਾਬਲੇ ਕਰਾਏ ਗਏ, ਜਿਹਦੇ ਵਿੱਚ ਸਾਡੀ ਸਿੰਦਰ ਭੈਣ ਨੇ ਪਾਰਟੀਸਪੇਟ ਕੀਤਾ ਔਰ ਉਹ ਫਸਟ ਆਈ ਆ। ਤੇ ਉਸ ਤੋਂ ਬਾਅਦ ਸੁੰਦਰ ਲਿਖਾਈ ਦੇ ਮੁਕਾਬਲੇ ਕਰਾਏ ਗਏ ਸੀ, ਜਿਹਦੇ ਵਿੱਚ ਸਾਡੀ ਭੈਣ ਸ਼ਿਵਸ਼ਾਲਾ ਫਸਟ ਆਈ ਹੈ ਜੀ। ਕਲੈਪਿੰਗ। ਸ਼ਿਵਸ਼ਾਲਾ ਭੈਣ ਦੀ ਰਾਈਟਿੰਗ ਵੀ ਤੁਸੀਂ ਦੇਖ ਸਕਦੇ ਹੋ ਜੀ। ਔਰ ਇਹਨੇ ਕਿਤੋਂ ਲਿਖਿਆ, ਦੇਖ ਕੇ ਨਹੀਂ ਲਿਖਿਆ, ਕੋਈ ਕਾਪੀ ਨਹੀਂ ਕੀਤਾ, ਆਪਣੇ ਮਨ ਤੋਂ ਲਿਖਿਆ ਇਹ ਸਾਰੇ ਸ਼ਬਦ। ਔਰ ਹਿੰਦੀ ਦੇ ਵਿੱਚ ਇਹਨੇ ਲਿਖ ਕੇ ਬਹੁਤ ਸੋਹਣਾ ਦੀਵਾਲੀ ਦੇ ਉੱਪਰ ਵਰਣਨ ਕੀਤਾ, ਦੀਵਾਲੀ ਦੇ ਤਿਉਹਾਰ ਦਾ, ਤੇ ਪਹਿਲੇ ਨੰਬਰ ਤੇ ਆਈ ਹੈ ਮੇਰੀ ਭੈਣ। ਜਿਉਂਦੀ ਵਸਦੀ ਰਹੇ ਸ਼ਿਵਸ਼ਾਲਾ ਭੈਣੇ। ਸ਼ਿਵਸ਼ਾਲਾ ਭੈਣ ਦੀਆਂ ਤਸਵੀਰਾਂ ਵੀ ਨਾਲ ਦੀ ਨਾਲ ਦੇਖਿਓ, ਜਿਹੜੀ ਕੰਡੀਸ਼ਨ 'ਚ ਇਹ ਭੈਣ ਸਾਡੇ ਕੋਲ ਆਈ ਸੀ, ਉਹ ਵੀਡੀਓ ਵੀ ਅਸੀਂ ਅਟੈਚ ਕੀਤੀ ਹੈ ਨਾਲ। ਔਰ ਗੀਤਿਕਾ ਭੈਣ ਸੈਕੰਡ ਪੋਜੀਸ਼ਨ ਤੇ ਆਈ ਹੈ ਸਾਡੀ। ਤਾੜੀਆਂ ਗੀਤਿਕਾ ਭੈਣ ਵਾਸਤੇ ਵੀ। ਨਾ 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 ਨਾ, ਇੱਦਾਂ ਨਹੀਂ। ਗੀਤਿਕਾ ਭੈਣ ਜਦੋਂ ਸਾਡੇ ਕੋਲ ਆਏ ਸੀਗੇ, ਬਲਾਈਂਡ ਸੀ ਅੱਖਾਂ ਤੋਂ, ਦੋਨੇ ਅੱਖਾਂ ਤੋਂ ਦਿਖਾਈ ਨਹੀਂ ਸੀ ਦਿੰਦਾ, ਔਰ ਮਾਡਲ ਟਾਊਨ ਬਠਿੰਡਾ ਤੋਂ ਲੈ ਕੇ ਆਏ ਸੀ ਭੈਣ ਨੂੰ। ਇਕੱਲੀ ਹੋਈ ਰਹਿ ਰਹੀ ਸੀ ਉੱਥੇ ਔਰ ਬਿਲਕੁਲ ਚੱਲ ਫਿਰ ਨਹੀਂ ਸਕਦੀ ਸੀ, ਹੱਡੀਆਂ ਦਾ ਪਿੰਜਰ ਸੀ। ਤੇ ਹੁਣ ਭੈਣ ਨੂੰ ਦਿਖਣ ਵੀ ਲੱਗ ਗਿਆ ਔਰ ਅੱਜ ਇਹ ਭੈਣ ਸੈਕੰਡ ਪੋਜੀਸ਼ਨ ਤੇ ਆਈ ਆ ਸੁੰਦਰ ਲਿਖਾਈ ਦੇ ਵਿੱਚ। ਇਹਨੇ ਵੀ ਭੈਣ ਨੇ ਇੰਗਲਿਸ਼ ਦੇ ਵਿੱਚ ਦੀਵਾਲੀ ਫੈਸਟੀਵਲ ਤੇ ਲਿਖਿਆ ਵਾ। Thank you ਭੈਣੇ, thank you. ਤੇ ਇੱਧਰ ਸਾਡੀ ਅਮ੍ਰਿਤਾ, ਇਹ ਅਮ੍ਰਿਤਾ ਪੜ੍ਹਦੀ। ਅਮ੍ਰਿਤ, ਕਿਹੜੀ ਕਲਾਸ 'ਚ ਤੂੰ?
11ਵੀਂ 'ਚ।
11ਵੀਂ ਕਲਾਸ ਦੀ ਵਿਦਿਆਰਥਣ ਵੀ ਹੈ ਇਹ ਅਮ੍ਰਿਤਾ, ਔਰ ਇਹ ਥਰਡ ਪੋਜੀਸ਼ਨ ਤੇ ਆਈ ਆ। Thank you ਤੇਰਾ ਵੀ ਬਹੁਤ ਬਹੁਤ ਪੁੱਤ, ਤੂੰ ਜਿਹੜਾ ਇੰਨਾ ਵਧੀਆ ਪੜ੍ਹਾਈ ਵੀ ਕਰਦੀ ਹੈ ਤੇ ਸਾਡੇ ਦੂਸਰੇ ਬੱਚਿਆਂ ਨੂੰ ਵੀ ਸਪੋਰਟ ਕਰਦੀ ਹੈ ਅਮ੍ਰਿਤਾ। ਔਰ ਇਹਦੀ ਵੀ ਰਾਈਟਿੰਗ ਬਹੁਤ ਸੋਹਣੀ ਆ। ਇਹਨੇ ਵੀ ਦੀਵਾਲੀ ਦੇ ਉੱਤੇ ਲੇਖ ਲਿਖਿਆ, ਐਸੇ ਲਿਖਿਆ ਵਾ, ਔਰ ਇਹ ਥਰਡ ਪੋਜੀਸ਼ਨ ਤੇ ਆਈ ਹੈ ਬੱਚੀ, ਹੈ ਨਾ। ਇਹ ਬੱਚੇ ਸਾਡੇ ਇੱਥੇ ਸਿਲਾਈ ਕਢਾਈ ਦੇ ਨਾਲ ਨਾਲ ਕੰਪਿਊਟਰ ਕੋਰਸਸ ਵੀ ਕਰਦੇ ਨੇ। ਤੇ ਸਾਡੇ ਟੀਚਰ ਸਾਹਿਬਾਨ ਦੋਨੋਂ ਸਾਡੀਆਂ ਧੀਆਂ, ਜਿੱਥੇ ਇੱਕ ਸਿਲਾਈ ਕਢਾਈ ਦਾ ਤੇ ਇੱਕ ਕੰਪਿਊਟਰ ਦਾ ਕੋਰਸ ਬੱਚਿਆਂ ਨੂੰ ਕਰਾਉਂਦੇ ਨੇ, ਟੀਚਰ ਨੇ ਦੋਨੋਂ, ਤੇ ਦੋਨੋਂ ਆਪਣੇ ਵੱਲੋਂ ਸਾਡੇ ਇਸ ਕਾਰਜ ਦੇ ਵਿੱਚ ਆਪਣਾ 100% ਦਿੰਦੇ ਨੇ। ਜਿੱਥੇ ਸਾਡੀਆਂ ਭੈਣਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਸਿਖਾਉਣਾ। ਦੇਖੋ, ਇੱਕ ਆਮ ਭੈਣਾਂ ਜਿਹੜੀਆਂ ਸਾਡੀਆਂ ਪਿੰਡੋਂ ਆਉਂਦੀਆਂ, ਪਿੱਛੇ ਖੜ੍ਹੀਆਂ ਜਿਹੜੀਆਂ ਆਪਣੇ ਪਰਿਵਾਰਾਂ ਦੇ ਵਿੱਚ ਨੇ ਪਿੱਛੇ ਘਰੇ, ਉਹ ਇੱਥੇ ਆ ਕੇ ਸਿਲਾਈ ਕਢਾਈ ਦਾ ਜਾਂ ਕੰਪਿਊਟਰ ਦਾ ਕੋਰਸ ਕਰਦੇ ਨੇ। ਉਹਨਾਂ ਨੂੰ ਸਿਖਾਉਣਾ ਸਮਝਾਉਣਾ ਸੌਖਾ, ਪਰ ਕੁਛ ਭੈਣਾਂ ਸਾਡੀਆਂ ਇਸ ਤਰ੍ਹਾਂ ਵਾ ਜਿਨ੍ਹਾਂ ਨੂੰ ਅੱਜ ਤੋਂ ਕੁਛ ਸਮਾਂ ਪਹਿਲਾਂ ਸੋਝੀ ਨਹੀਂ ਸੀ, ਪਤਾ ਹੀ ਨਹੀਂ ਸੀ ਉਹ ਕੌਣ ਨੇ। ਤੇ ਉਹਨਾਂ ਨੂੰ ਪੜ੍ਹਾਉਣਾ, ਉਹਨਾਂ ਨੂੰ ਲਿਖਾਉਣਾ, ਉਹਨਾਂ ਨੂੰ ਸਮਝਾਉਣਾ, ਉਹਨਾਂ ਨੂੰ ਸਿਖਾਉਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਚੈਲੰਜ ਆ, ਤੇ ਜਿਹੜਾ ਕਿ ਇਹ ਸਾਡੀਆਂ ਦੋਨੋਂ ਟੀਚਰਸ ਬਹੁਤ ਹੀ ਚੰਗੇ ਤਰੀਕੇ ਨਾਲ ਕਰ ਰਹੀਆਂ ਨੇ। ਇਹਨਾਂ ਭੈਣਾਂ ਨੂੰ ਜਦੋਂ ਅਸੀਂ ਪੁਆਇੰਟ ਕੀਤਾ ਸੀ ਇੱਥੇ, ਮੈਂ ਉਦੋਂ ਹੀ ਇਹਨਾਂ ਨਾਲ ਗੱਲ ਕੀਤੀ ਸੀ ਵੀ ਭੈਣ ਮੇਰੀਏ, ਨਾ ਤਾਂ ਅਸੀਂ ਕੋਈ ਇੰਟਰਵਿਊ ਲੈਣ ਵਾਲੇ ਆ, ਨਾ ਅਸੀਂ ਕੋਈ ਬਹੁਤ ਕੋਈ ਐਸੇ ਲੋਕ ਆ ਵੀ ਅਸੀਂ ਕਿਸੇ ਨੂੰ ਇੰਟਰਵਿਊ ਲੈ ਕੇ ਜੌਬ ਤੇ ਰੱਖੀਏ। ਇਹ ਨੌਕਰੀ ਵੀ ਤੁਹਾਨੂੰ waheguru ਹੀ ਦੇ ਰਹੇ ਨੇ, ਉਹਦਾ ਹੀ ਕੰਮ ਆ ਇਹ। ਤੇ ਬਸ ਜੇ ਤੁਸੀਂ ਇੱਥੇ ਲੱਗਣਾ ਵਾ ਤਾਂ ਇੱਕ ਚੀਜ਼ ਦਾ ਖਿਆਲ ਰੱਖਣਾ ਵਾ ਵੀ ਇਹ ਨੌਕਰੀ ਨਹੀਂ, ਇਹ ਕੰਮ ਨਹੀਂ, ਇਹ ਸੇਵਾ ਵਾ। ਇਹਦੇ ਵਿੱਚ ਤੁਹਾਨੂੰ ਕੋਈ ਸ਼ਬਦ ਅਪਸ਼ਬਦ ਵੀ ਸੁਣਨਾ ਪੈ ਸਕਦਾ। ਕਿਸੇ ਭੈਣ ਨੂੰ, ਕਿਸੇ ਬੱਚੀ ਨੂੰ ਤੁਹਾਨੂੰ ਆਪਣੇ ਭੈਣ ਭਰਾਵਾਂ ਵਾਂਗ, ਬੱਚਿਆਂ ਵਾਂਗ ਟਰੀਟ ਕਰਨਾ ਪਊਗਾ, ਤਾਂ ਜੋ ਤੁਸੀਂ ਉਹਨਾਂ ਨੂੰ ਸਿਖਾ ਸਕੋ। ਤੇ ਬਹੁਤ ਮਿਹਨਤ ਕਰਦੀਆਂ ਨੇ ਦੋਨੋਂ ਕੁੜੀਆਂ, ਦੋਨੋਂ ਟੀਚਰ ਸਾਡੀਆਂ, ਔਰ waheguru ਦੀ ਕਿਰਪਾ ਨਾਲ ਬਹੁਤ ਚੰਗੇ ਤਰੀਕੇ ਨਾਲ ਇਹ ਸਾਡੇ ਦੋਨੋਂ ਸਿਲਾਈ ਕਢਾਈ ਸੈਂਟਰ ਤੇ ਕੰਪਿਊਟਰ ਸੈਂਟਰ ਚੱਲ ਰਹੇ ਨੇ। ਔਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਅਸੀਂ ਸਕਿੱਲ ਆ ਜਿਹੜਾ ਹੁਨਰ ਆ, ਉਹ ਆਪਣੇ ਪਰਿਵਾਰ ਦੇ ਉਹਨਾਂ ਮੈਂਬਰਾਂ ਤੱਕ ਪਹੁੰਚਾ ਸਕੀਏ ਜਿਨ੍ਹਾਂ ਨੂੰ ਸੱਚੀਓ ਹੀ ਬਹੁਤ ਲੋੜ ਆ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਉਹ ਕੁਝ ਸਿੱਖ ਸਕਣ, ਕੁਝ ਬਣ ਸਕਣ, ਕੁਝ ਆਪਣੀ ਜ਼ਿੰਦਗੀ ਚੰਗਾ ਕਰ ਸਕਣ। ਤੇ ਇਹਦੇ ਵਾਸਤੇ ਸਾਡੀ ਇੱਕ ਰਿਕੁਆਇਰਮੈਂਟ ਵੀ ਹੈ ਜੀ, ਸਾਨੂੰ ਕੰਪਿਊਟਰ ਚਾਹੀਦੇ ਆ ਜੀ। ਕੰਪਿਊਟਰ ਸੈਂਟਰ ਵਾਸਤੇ ਸਾਨੂੰ ਇਦਾਂ ਦੇ ਸਿੰਪਲ ਕੰਪਿਊਟਰ ਆ ਜਿਹੜੇ ਇਹ ਚਾਹੀਦੇ। ਇੱਧਰ ਨਹੀਂ ਜਾ ਪੁੱਤ, ਜਿਹੜੇ ਕੰਪਿਊਟਰ ਬੱਚੇ ਇੱਥੇ ਕੰਪਿਊਟਰ ਸੈਂਟਰ ਦੇ ਵਿੱਚ ਆਉਂਦੇ ਨੇ, ਤੇ ਉਹ ਕਰੀਬ 10 ਜੋੜੇ ਕੰਪਿਊਟਰ ਦੇ ਹੋਰ ਸਾਨੂੰ ਲੋੜ ਆ, 10 ਕੰਪਿਊਟਰਾਂ ਦੀ ਲੋੜ ਆ। ਤੇ ਜੇ ਕੋਈ ਭੈਣ ਭਰਾ ਕੰਪਿਊਟਰਾਂ ਦੀ ਸੇਵਾ ਕਰ ਸਕਦਾ ਤਾਂ ਪਲੀਜ਼ ਜ਼ਰੂਰ ਕਰਿਓ ਕੰਪਿਊਟਰਾਂ ਦੀ ਸੇਵਾ ਵੀ। ਤੇ ਉਧਰ ਸਿਲਾਈ ਕਢਾਈ ਵਾਲੇ ਪਾਸੇ ਪੁੱਤ ਕੋਈ ਮਸ਼ੀਨ ਜਾਂ ਕੁਛ ਚਾਹੀਦਾ? ਕੋਈ ਹੈਗੀਆਂ ਮਸ਼ੀਨਾਂ ਪੂਰੀਆਂ? ਉਧਰ ਸਾਡੇ ਕੋਲੇ ਮਸ਼ੀਨਾਂ ਪੂਰੀਆਂ ਵਾ। ਇੱਥੇ ਸਟੂਡੈਂਟ ਵੱਧਦੇ, ਆਪਾਂ ਇਸ ਪਾਸੇ ਸਾਰੇ ਲਾ ਦਈਏ ਹੈ ਨਾ, ਟੇਬਲ ਲਾ ਕੇ, ਤੇ ਟੇਬਲ ਤੇ ਕੰਪਿਊਟਰ ਸੈਂਟਰ। ਤੇ ਇਹ ਆਉਣ ਵਾਲੇ ਭਵਿੱਖ 'ਚ waheguru ਕਿਰਪਾ ਕਰਨ, ਅਸੀਂ ਇੱਥੇ ਲਾ ਕੇ ਹੋਰ ਵਿਦਿਆਰਥੀਆਂ ਨੂੰ ਵੀ, ਹੋਰ ਬੱਚਿਆਂ ਨੂੰ ਵੀ ਪ੍ਰੋਤਸਾਹਿਤ ਕਰ ਸਕੀਏ, ਉਹਨਾਂ ਨੂੰ ਵੀ ਅਸੀਂ ਇਹਨਾਂ ਸੈਂਟਰਾਂ ਨਾਲ ਜੋੜ ਸਕੀਏ। ਇਹਨਾਂ ਸੈਂਟਰਾਂ ਦੇ ਵਿੱਚ ਕੋਈ ਵੀ ਫੀਸ ਕਿਸੇ ਵੀ ਰੂਪ 'ਚ ਨਹੀਂ ਲਈ ਜਾਂਦੀ, ਇੱਕ ਵੀ ਰੁਪਈਏ ਦਾ ਕੋਈ ਚਾਰਜ ਨਹੀਂ ਕੀਤਾ ਜਾਂਦਾ, ਸਿਰਫ ਤੇ ਸਿਰਫ ਸੇਵਾ ਔਰ ਇਸ ਕਾਰਜ ਦੇ ਵਿੱਚ ਨਿਸਵਾਰਥ ਸੇਵਾ ਕੀਤੀ ਜਾਂਦੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਸਰਪੰਚ ਸਾਹਿਬ ਹੁਣੀ ਵੀ ਖੜੇ ਨੇ। ਸਰਪੰਚ ਸਾਹਿਬ ਆ ਜਾਓ, ਅੱਗੇ ਆ ਜਾਓ, ਆ ਜਾਓ ਸਰਪੰਚ ਸਾਹਿਬ, ਤੁਸੀਂ ਵੀ ਆ ਜਾਓ। ਇਹ ਸਾਡੇ ਸਰਪੰਚ ਸਾਹਿਬ ਥੋੜ੍ਹੇ ਜਿਹੇ ਢਿੱਲੇ ਸੀਗੇ, ਇਸ ਕਰਕੇ ਜ਼ਿਆਦਾ ਇਹਨਾਂ ਨੂੰ ਅਸੀਂ ਇਨਵੋਲਵ ਨਹੀਂ ਕੀਤਾ। ਤੇ ਜਿਹੜੇ
Amrita, first Amrita and team.
ਹਾਂਜੀ, ਅੰਮ੍ਰਿਤਾ ਦੀ ਟੀਮ ਫਸਟ ਆਈ ਆ ਭਾਈ ਰੰਗੋਲੀ ਦੇ ਵਿੱਚੋਂ। ਆ ਜਾ ਅੰਮ੍ਰਿਤਾ, ਆ ਜਾ ਭਾਈ, ਇਹ ਦੇਣਾ। ਅੰਮ੍ਰਿਤਾ, ਤੈਨੂੰ ਬਹੁਤ ਬਹੁਤ ਤੇਰੀ ਟੀਮ ਨੂੰ ਵਧਾਈਆਂ ਭਾਈ। ਸਰਪੰਚ ਸਾਹਿਬ ਦਿਓ, ਪਾਓ ਹੱਥ। ਸਰਪੰਚ ਸਾਹਿਬ ਤੁਸੀਂ ਵੀ ਪਾਓ ਹੱਥ।
ਕਲੈਪਿੰਗ। ਠੀਕ ਹੈ ਬੇਟਾ, ਲੈ।
ਸੈਕਿੰਡ ਕਰੀਨਾ।
ਹਾਂਜੀ ਭਾਈ ਕਰੀਨਾ, ਆ ਜਾ ਭਾਈ, ਸੈਕਿੰਡ ਆਈ ਹੈ ਤੂੰ। ਤਿੰਨ ਜਣਿਆਂ ਦੀ ਟੀਮ ਆ ਇਹ। ਨਹੀਂ ਫੜ ਲਾ, ਹਾਂ, ਲੈ ਵੀ ਫੜ ਬਾਪੂ, ਆਇਓ ਹੱਥ ਕਰਾ।
ਬੱਚੇ ਤਾੜੀ ਮਾਰੋ। ਪੂਜਾ ਐਂਡ ਨੇਹਾ।
ਪੂਜਾ ਐਂਡ ਨੇਹਾ ਵਾਸਤੇ ਵੀ ਤਾੜੀਆਂ ਮਾਰ ਦਿਓ ਭਾਈ। ਨੇਹਾ ਐਕਟਰ, ਆ ਜਾ ਭਾਈ ਨੇਹਾ। ਸਾਡੇ ਬੱਚਿਆਂ ਨੇ ਸਾਰਿਆਂ ਨੇ ਇਹ ਰੰਗੋਲੀਆਂ ਬਣਾਈਆਂ, ਕਿੰਨੀਆਂ ਸੋਹਣੀਆਂ ਰੰਗੋਲੀਆਂ ਬਣਾਈਆਂ। ਹੈਪੀ ਦੀਵਾਲੀ, ਹੈਪੀ ਦੀਵਾਲੀ, ਉਧਰ ਹੈਪੀ ਦੀਵਾਲੀ, ਇੱਧਰ ਵੀ ਹੈਪੀ ਦੀਵਾਲੀ। ਤੇ ਮੋਰ ਬਰਨਾਲੇ ਤੋਂ ਆਇਆ ਤੇ ਇਹ ਵੀ ਹੈਪੀ ਦੀਵਾਲੀ, ਦੀਵਾ ਜਗਦਾ। ਇੱਧਰ ਵੀ ਫੁੱਲ ਕਿੰਨਾ ਸੋਹਣਾ ਬਣਾਇਆ ਵਾ। ਤੇ ਅੱਗੋਂ ਹੁਣ ਦੀਵਿਆਂ ਨੂੰ ਰੰਗ ਕਰ ਰਹੇ ਨੇ, ਕਲਰਫੁੱਲ ਦੀਵੇ ਬਣਾ ਰਹੇ ਨੇ ਸਾਡੇ ਜਿਹੜੇ ਸਟੂਡੈਂਟ ਨੇ। ਦਾਰਾ ਬਾਈ ਵੀ ਕਰ ਰਿਹਾ। ਦਾਰੇ ਬਾਈ ਕਿਹੜਾ ਕਰਿਆ ਤੁਸੀਂ? ਆਹ ਦਾਰੇ ਵੀਰ ਨੇ ਦੇਖੋ ਕਿੰਨਾ ਸੋਹਣਾ ਰੰਗ ਕੀਤਾ ਦੀਵਿਆਂ ਨੂੰ। ਦਾਰਾ ਵੀਰਾ ਦੀਵਿਆਂ ਨੂੰ ਰੰਗ ਕਰ ਰਿਹਾ ਵਾ। ਤੇ ਇੱਧਰ ਸਾਡੀਆਂ ਕੁੜੀਆਂ ਵੀ ਲੱਗੀਆਂ ਹੋਈਆਂ। ਕਮਲਜੀਤ ਭੈਣ ਸਾਡੀ, ਦੇਖੋ ਕਮਲਜੀਤ ਭੈਣੇ ਕਿਹੜੇ ਕਿਹੜੇ ਬਣਾਇਆ ਤੁਸੀਂ? ਆ ਸਾਰੇ ਤੁਸੀਂ ਬਣਾਏ ਆ? ਬਹੁਤ ਵਧੀਆ, ਸ਼ਾਬਾਸ਼। ਇਹ ਖਾਲਸਾ। ਤੇ ਇਸ ਤਰ੍ਹਾਂ ਦੀਵਾਲੀ ਦੀਆਂ ਤਿਆਰੀਆਂ ਵਾ। ਦੀਵਿਆਂ ਦੇ ਉੱਤੇ ਆ ਦੇਖੋ ਡਿਜ਼ਾਈਨ ਕਿੰਨੇ ਸੋਹਣੇ ਤਰੀਕੇ ਨਾਲ ਬਰੱਸ਼ ਦੇ ਨਾਲ ਪਾ ਰਹੀਆਂ ਕੁੜੀਆਂ ਸਾਡੀਆਂ। ਕੀਤੀ ਐਮਬਰਾਇਡਰੀ, ਬਹੁਤ ਸੋਹਣੀ ਕਢਾਈ ਕੀਤੀ ਹੈ ਤੁਸੀਂ ਤਾਂ। ਇਹ ਸਾਰੇ ਡਿਜ਼ਾਈਨ ਤੁਸੀਂ ਆਪ ਪਾਏ ਆ? ਇਹ ਕਾਹਦੇ ਨਾਲ ਪਾਏ ਆ? ਸੂਈ ਨਾਲ?
धागे से, सुई धागे से।
ਸੂਈ ਧਾਗੇ ਨਾਲ ਹੈ। ਕਿੰਨਾ ਸੋਹਣਾ ਬਣਾਇਆ ਤੁਸੀਂ। ਦੇਖੋ ਗੀਤਿਕਾ ਭੈਣ ਜਿਹੜੇ ਆਪਣੀ ਜ਼ਿੰਦਗੀ ਦੇ ਉਹ ਸਾਰੇ ਡਿਜ਼ਾਈਨ ਭੁੱਲ ਚੁੱਕੇ ਸੀ ਜਿਉਣ ਦੇ, ਅੱਖਾਂ ਦੀ ਰੋਸ਼ਨੀ ਜਾ ਚੁੱਕੀ, ਸਾਰੇ ਰੰਗ ਖਤਮ ਹੋ ਗਏ ਸੀ ਜ਼ਿੰਦਗੀ ਦੇ, ਉਹ ਭੈਣ ਨੇ ਕਿੰਨੇ ਸੋਹਣੇ ਰੰਗ ਬਰੰਗੇ ਫੁੱਲ ਆ ਜਿਹੜੇ ਕਢਾਈ ਕੀਤੀ ਆ ਸੂਟ ਦੇ ਉੱਤੇ। ਕਢਾਈ ਕਰਕੇ ਗੀਤਿਕਾ ਭੈਣ ਨੇ ਬਹੁਤ ਹੀ ਸੋਹਣਾ ਕੀਤਾ। ਜਿਉਂਦੀ ਵਸਦੀ ਰਹਿ ਭੈਣੇ, waheguru ਲੰਬੀ ਉਮਰ ਬਖਸ਼ੇ। ਤੇ ਸਾਡੀਆਂ ਇਸ ਤਰ੍ਹਾਂ ਦੀਆਂ ਭੈਣਾਂ ਇੱਦਾਂ ਹੀ ਅਸੀਂ ਉਹਨਾਂ ਨੂੰ ਛੱਡ ਦਿੰਦੇ ਹਾਂ, ਉਹਨਾਂ ਨੂੰ ਮਰਨ ਲਈ ਛੱਡ ਦਿੰਦੇ ਹਾਂ। ਅੱਖਾਂ ਤੋਂ ਅੰਨੀ ਹੋ ਗਈ ਰੋ ਰੋ ਕੇ, ਕੋਈ ਪੁੱਛਣ ਵਾਲਾ ਨਹੀਂ। ਭਰਾ ਵੀ ਹੈਗੇ ਆ, ਸਾਰਾ ਕੁਝ ਹੈਗਾ, ਪਰ ਸਮਾਂ ਨਹੀਂ ਕਹਿੰਦੇ ਸਾਡੇ ਕੋਲ ਹੈਗਾ।
ਪੈਸਾ ਵੀ ਹੈਗਾ, ਘਰ-ਬਾਰ ਵੀ ਹੈਗਾ, ਪਰ ਕੋਈ ਨਾਲ ਰੁਕਣ ਵਾਲਾ ਨਹੀਂ ਹੈਗਾ।
बैग में है जी वो ये कागज रजिस्ट्री बैग।
ਤੇ ਅੱਜ ਸਾਡੀ ਗੀਤਿਕਾ ਭੈਣ ਕਿੰਨਾ ਸੋਹਣਾ ਕਢਾਈ ਦਾ ਕੰਮ ਕਰ ਰਹੀ ਹੈ। Thank you Geetika ਭੈਣੇ, thank you very much. ਤੁਹਾਨੂੰ ਵੀ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਸਾਡੇ ਵੱਲੋਂ ਐਡਵਾਂਸ ਦੇ ਵਿੱਚ ਹੀ, ਤੇ ਸਾਡੇ ਪਰਿਵਾਰ ਵੱਲੋਂ ਅੱਜ ਜਿਹੜਾ ਇਹ ਦੀਵਾਲੀ ਦਾ ਫੈਸਟੀਵਲ ਮਨਾਇਆ ਗਿਆ ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਹੀ ਇਹ ਸਾਰਾ ਕੁਝ ਹੋ ਪਾ ਰਿਹਾ। ਨਹੀਂ ਤਾਂ ਨਾ ਸਾਡੀ ਕੋਈ ਇੰਨੀ ਹੈਸੀਅਤ ਜਾਂ ਔਕਾਤ ਸੀ ਵੀ ਅਸੀਂ ਇਹ ਸਾਰਾ ਕੁਝ ਕਰ ਸਕਦੇ, ਤੇ ਨਾ ਹੀ ਇਹ ਸਾਡੇ ਪਰਿਵਾਰਕ ਮੈਂਬਰ ਸੀ ਜਿਹੜੇ, ਉਹਨਾਂ 'ਚ ਇੰਨੀ ਸ਼ਮਤਾ ਸੀ ਵੀ ਉਹ ਸਾਰਾ ਕੁਝ ਇਹ ਕਰ ਪਾਉਂਦੇ। ਤੁਹਾਡੇ ਸਾਥ ਨਾਲ ਹੀ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।